ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਸਰੀਰ ਨਾਲ ਜੁੜੀਆਂ ਗੱਲਾਂ ਬਾਤਾਂ ਅੱਜ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ। ਜੇ ਤੁਹਾਨੂੰ ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਨੰਬਰ 1, ਕੰਨ ਦੀ ਫਿਣਸੀ ਠੀਕ ਕਰਨ ਲਈ ਲਸਣ ਨੂੰ ਸਰ੍ਹੋਂ ਦੇ ਤੇਲ ਵਿੱਚ ਚੰਗੀ ਤਰ੍ਹਾਂ ਪਕਾ ਲਓ। ਫਿਲਟਰ ਕਰਕੇ ਠੰਡਾ ਹੋਣ 'ਤੇ ਸ਼ੀਸ਼ੀ ਵਿੱਚ ਪਾ ਕੇ ਰੱਖ ਲਓ। ਸਵੇਰੇ, ਦੁਪਹਿਰ, ਸ਼ਾਮ ਦੋ ਦੋ ਬੂੰਦਾਂ ਕੰਨ ਵਿੱਚ ਪਾਉਣ ਨਾਲ ਫਿਣਸੀ ਦਬ ਜਾਂਦੀ ਹੈ ਤੇ ਦਰਦ ਬੰਦ ਹੋ ਜਾਂਦਾ ਹੈ। ਨੰਬਰ 2, ਕੰਨ ਦਰਦ ਹੋਣ 'ਤੇ ਪਿਆਜ਼ ਨੂੰ ਪੀਸ ਕੇ ਉਸ ਦਾ ਰਸ ਕੱਢ ਕੇ ਨਿਚੋੜ ਲਓ ਅਤੇ ਗਰਮ ਕਰਕੇ ਕੰਨ ਵਿੱਚ ਪਾਉਣ ਨਾਲ ਕੰਨ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 3, ਦੰਦਾਂ ਦੇ ਦਰਦ ਲਈ ਹਲਦੀ ਅਤੇ ਸੇਧਾ ਨਮਕ ਨੂੰ ਬਰੀਕ ਪੀਸ ਕੇ ਸ਼ੁੱਧ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਸਵੇਰੇ ਸ਼ਾਮ ਮੰਜਣ ਵਾਂਗ ਕਰੋ, ਦੰਦਾਂ ਦਾ ਦਰਦ ਠੀਕ ਹੋ ਜਾਏਗਾ। ਨੰਬਰ 4, ਰੋਜ਼ਾਨਾ ਰਾਤ ਨੂੰ ਬਦਾਮ ਅਤੇ ਅਖਰੋਟ ਭਿਉਂ ਕੇ ਰੱਖੋ। ਸਵੇਰੇ ਚਾਹ ਪੀਣ ਤੋਂ ਪਹਿਲਾਂ ਖਾਓ, ਉਸ ਤੋਂ ਬਾਅਦ 1 ਘੰਟਾ ਕੁਝ ਨਾ ਖਾਓ। ਇੱਕ ਮਹੀਨਾ ਲਗਾਤਾਰ ਖਾਣ ਨਾਲ ਥਾਇਰਾਇਡ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 5, ਜੇਕਰ ਤੁਹਾਨੂੰ ਸ਼ੂਗਰ, ਐਸੀਡਿਟੀ, ਖੂਨ ਦੀ ਕਮੀ, ਜੋੜਾਂ ਦੇ ਦਰਦ ਦੀ ਕੋਈ ਵੀ ਸਮੱਸਿਆ ਹੈ ਤਾਂ ਤੁਸੀਂ ਰੋਜ਼ਾਨਾ ਸਵੇਰੇ ਇੱਕ ਗਲਾਸ ਕੋਸੇ ਪਾਣੀ ਵਿੱਚ ਚੁਟਕੀ ਭਰ ਹਿੰਗ ਮਿਲਾ ਕੇ ਪੀਓ। ਇਸ ਨਾਲ ਬਹੁਤ ਆਰਾਮ ਮਿਲਦਾ ਹੈ।